ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਇੱਕ ਸ਼ਾਰਟ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਪਿੰਡ ਗੰਡੀ ਪਿੰਡ ਖੜੇ ਆਪਾਂ, ਬਿਲਕੁਲ ਹਰੀਕੇ ਪੱਤਣ ਦੇ ਲਾਗੇ, ਮਰਾਣਾ ਪਿੰਡ ਬਿਲਕੁਲ ਨਜ਼ਦੀਕ, ਜ਼ਿਲ੍ਹਾ ਤਹਿਸੀਲ ਤਰਨਤਾਰਨ। ਦੁੱਲੇ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਦੁੱਲੇ ਵੀਰ, ਸੱਤ ਨਗ ਨੇ ਟੋਟਲ?
ਹਾਂਜੀ ਸੰਧੂ ਸਾਹਿਬ।
ਚਾਰ ਮੱਝਾਂ ਤੇ ਇੱਧਰ ਤਿੰਨ ਵਹਿੜਾਂ ਦਿਖਾ ਦਿਓ, ਠੀਕ ਆ।
ਤਿੰਨ ਵੈੜਾਂ।
ਦੋ ਵੱਛੀਆਂ ਜਿਹੜੀਆਂ ਗੱਭਣ ਆ, ਬਿਲਕੁਲ ਤਿਆਰੀ ਤੇ ਆ। ਪਹਿਲਾ ਸੂਆ ਪਲੂਣ ਵੱਛੀਆਂ ਨੇ ਸੂਣਾ, ਪਹਿਲਣਾ ਪਹਿਲਣਾ ਵਹਿੜਾਂ ਨੇ। ਦੋ ਚੌਂ ਚੌਂ ਦਿਨਾਂ ਚ ਆਈਆਂ ਖਲੋਤੀਆਂ ਨੇ ਤੇ ਇੱਕ ਦੂਜੇ ਸੂਏ ਝੁੰਗੀ ਵੱਛੀ ਦਿਖਾਈ ਆ ਬੜੇ ਜਾਇਜ਼ ਰੇਟ ਦੇ ਵਿੱਚ। ਇੱਕ ਦੁੱਲੇ ਵੀਰ, ਇਧਰੋਂ ਜਿਹੜੀ ਝੋਟੀ ਤੁਸੀਂ ਘਰੋਂ ਸੇਲ ਕਰਦੇ ਪਏ ਜੇ, ਮਗਰ ਕੱਟੀ ਆ, ਕੋਈ 15 18 ਕੁ ਦਿਨਾਂ ਦੀ ਸੂਈ ਆ, ਹਨਾ?
ਹਾਂਜੀ ਹਾਂਜੀ ਸੰਧੂ। ਹਾਂ ਸੰਧੂ।
ਦੁੱਧ 8 ਕਿਲੋ?
8 ਕਿਲੋ ਪੱਕਾ ਦੁੱਧ ਸੰਧੂ ਸਾਹਿਬ, ਭਾਵੇਂ ਦੋ ਡੰਗ ਚੋ ਕੇ ਆਪਣੇ ਘਰੇ ਆ ਚੋ ਕੇ ਖੜੇ।
8 ਕਿਲੋ ਦੋਸਤੋ ਦੁੱਧ ਦਾ, ਮੁੱਲ ਰੀਜ਼ਨੇਬਲ ਜਿਹਾ, ਠੀਕ ਆ ਜੀ, ਬਿਲਕੁਲ ਜਾਇਜ਼ ਰੇਟ ਆ। ਦੁਸ਼ਹਿਰੇ ਦੇ ਆਫਰ ਮੰਨ ਕੇ ਸੌਦਾ ਕਰਿਆ ਜੇ, 65,000 ਦੀ।
ਹਾਂ, 65 ਦੀ ਮੁੱਲ, 70 65,000 ਦੀ ਦੇ ਦਿਆਂਗੇ।
ਲਓ ਵੀ 65,000 ਦੀ। 70,000 ਮੁੱਲ ਆ ਤੇ 65,000 ਦੀ। ਇੱਧਰ ਦੂਜਾ ਸੂਆ, ਕੋਈ ਤੀਜਾ ਅੰਗ ਕੇ ਸੌਦਾ ਕਰ ਲਿਆ ਜੇ। ਇਹਨੂੰ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੰਧੂ ਸਾਹਿਬ ਅਜੇ ਮੰਨ ਲਓ 10 ਤੋਂ 12 ਦਿਨ ਹੋ ਗਏ ਸੂਈ ਨੂੰ ਇਹਨੂੰ।
ਮਗਰ ਕੱਟਾ ਇਹਦੇ ਆ ਗਿਆ।
ਹਾਂ, ਇਹਦੇ ਮਗਰ ਕੱਟਾ।
ਦੁੱਧ ਕਿੰਨਾ ਜਿਹੜਾ ਆਪਾਂ ਚਵਾ ਦਾਂਗੇ ਵੀਰ?
ਸਹੀ 9 ਕਿਲੋ ਦੁੱਧ ਹੈਗਾ ਥੱਲੇ।
9 ਕਿਲੋ ਦੁੱਧ, ਜਿੱਦਾਂ ਮਰਜ਼ੀ ਚੋ ਕੇ ਖੜੋ ਮੇਰਾ ਭਰਾ ਤਸੱਲੀ ਕਰਕੇ, ਠੀਕ ਆ।
ਦੋ ਡੰਗ ਚੋਵੇ ਕੋਈ ਆਪਦਾ।
ਤੇ ਮੁੱਲ ਇਹਦਾ ਦੇਣ ਲੈਣ ਕੀ ਆ?
ਇਹ ਸੰਧੂ ਸਾਹਿਬ 75, ਦੇਣ ਲੈਣ 70।
ਲਓ ਜੀ, 70,000 ਦੀ ਮੇਰਾ ਭਰਾ, ਠੀਕ ਆ ਜੀ, ਰੱਸਾ ਝੋਲੀ ਪਵਾ ਲਿਆ ਜੇ, 70,000 ਦੀ ਮਿਲ ਜੂਗੀ ਇਹ ਮੱਝ, ਕੱਟਾ ਮਗਰ। ਇੱਧਰ ਇੱਕ ਤੁਹਾਨੂੰ ਪੂਰਾ ਦਿਖਾਉਣੇ ਆਪਾਂ, ਹਾਥੀ ਦਾ ਬੱਚਾ ਕਹਿ ਲਓ, ਫੁੱਲ ਵਜਨ ਲੋਡ ਦੇ ਵਿੱਚ ਆ। ਮੱਝ ਦਿਖਾ ਦਿਓ ਤਸੱਲੀ ਨਾਲ, ਅਡਰ ਕੁਆਲਿਟੀ ਦਿਖਾ ਦਿਆ ਜੇ। ਹਜੇ ਵੀ ਮੈਨੂੰ ਲੱਗਦਾ ਵੀ ਦਿਨ ਲੈ ਜੂ ਦੋ ਚਾਰ, ਹਨਾ?
ਹਾਂ ਹਾਂ ਸੰਧੂ ਸਾਹਿਬ, ਅਜੇ ਖੜੂਗੀ ਦਿਨ।
ਆਹ ਵਿਖਾ ਦਿਓ ਜਸ਼ਨ, ਬਹਿਣੀ ਇੱਕ ਬਹਿਣੀ ਵਾਲੇ ਪਾਸੇ ਮੋਟੇ ਤੌਰ ਤੇ ਕੈਮਰਾ ਮਾਰ।
ਅਜੇ।
ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਇੱਕ ਸ਼ਾਰਟ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਪਿੰਡ ਗੰਡੀ ਪਿੰਡ ਖੜੇ ਆਪਾਂ, ਬਿਲਕੁਲ ਹਰੀਕੇ ਪੱਤਣ ਦੇ ਲਾਗੇ, ਮਰਾਣਾ ਪਿੰਡ ਬਿਲਕੁਲ ਨਜ਼ਦੀਕ, ਜ਼ਿਲ੍ਹਾ ਤਹਿਸੀਲ ਤਰਨਤਾਰਨ। ਦੁੱਲੇ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਦੁੱਲੇ ਵੀਰ, ਸੱਤ ਨਗ ਨੇ ਟੋਟਲ?
ਹਾਂਜੀ ਸੰਧੂ ਸਾਹਿਬ।
ਚਾਰ ਮੱਝਾਂ ਤੇ ਇੱਧਰ ਤਿੰਨ ਵਹਿੜਾਂ ਦਿਖਾ ਦਿਓ, ਠੀਕ ਆ।
ਤਿੰਨ ਵੈੜਾਂ।
ਦੋ ਵੱਛੀਆਂ ਜਿਹੜੀਆਂ ਗੱਭਣ ਆ, ਬਿਲਕੁਲ ਤਿਆਰੀ ਤੇ ਆ। ਪਹਿਲਾ ਸੂਆ ਪਲੂਣ ਵੱਛੀਆਂ ਨੇ ਸੂਣਾ, ਪਹਿਲਣਾ ਪਹਿਲਣਾ ਵਹਿੜਾਂ ਨੇ। ਦੋ ਚੌਂ ਚੌਂ ਦਿਨਾਂ ਚ ਆਈਆਂ ਖਲੋਤੀਆਂ ਨੇ ਤੇ ਇੱਕ ਦੂਜੇ ਸੂਏ ਝੁੰਗੀ ਵੱਛੀ ਦਿਖਾਈ ਆ ਬੜੇ ਜਾਇਜ਼ ਰੇਟ ਦੇ ਵਿੱਚ। ਇੱਕ ਦੁੱਲੇ ਵੀਰ, ਇਧਰੋਂ ਜਿਹੜੀ ਝੋਟੀ ਤੁਸੀਂ ਘਰੋਂ ਸੇਲ ਕਰਦੇ ਪਏ ਜੇ, ਮਗਰ ਕੱਟੀ ਆ, ਕੋਈ 15 18 ਕੁ ਦਿਨਾਂ ਦੀ ਸੂਈ ਆ, ਹਨਾ?
ਹਾਂਜੀ ਹਾਂਜੀ ਸੰਧੂ। ਹਾਂ ਸੰਧੂ।
ਦੁੱਧ 8 ਕਿਲੋ?
8 ਕਿਲੋ ਪੱਕਾ ਦੁੱਧ ਸੰਧੂ ਸਾਹਿਬ, ਭਾਵੇਂ ਦੋ ਡੰਗ ਚੋ ਕੇ ਆਪਣੇ ਘਰੇ ਆ ਚੋ ਕੇ ਖੜੇ।
8 ਕਿਲੋ ਦੋਸਤੋ ਦੁੱਧ ਦਾ, ਮੁੱਲ ਰੀਜ਼ਨੇਬਲ ਜਿਹਾ, ਠੀਕ ਆ ਜੀ, ਬਿਲਕੁਲ ਜਾਇਜ਼ ਰੇਟ ਆ। ਦੁਸ਼ਹਿਰੇ ਦੇ ਆਫਰ ਮੰਨ ਕੇ ਸੌਦਾ ਕਰਿਆ ਜੇ, 65,000 ਦੀ।
ਹਾਂ, 65 ਦੀ ਮੁੱਲ, 70 65,000 ਦੀ ਦੇ ਦਿਆਂਗੇ।
ਲਓ ਵੀ 65,000 ਦੀ। 70,000 ਮੁੱਲ ਆ ਤੇ 65,000 ਦੀ। ਇੱਧਰ ਦੂਜਾ ਸੂਆ, ਕੋਈ ਤੀਜਾ ਅੰਗ ਕੇ ਸੌਦਾ ਕਰ ਲਿਆ ਜੇ। ਇਹਨੂੰ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੰਧੂ ਸਾਹਿਬ ਅਜੇ ਮੰਨ ਲਓ 10 ਤੋਂ 12 ਦਿਨ ਹੋ ਗਏ ਸੂਈ ਨੂੰ ਇਹਨੂੰ।
ਮਗਰ ਕੱਟਾ ਇਹਦੇ ਆ ਗਿਆ।
ਹਾਂ, ਇਹਦੇ ਮਗਰ ਕੱਟਾ।
ਦੁੱਧ ਕਿੰਨਾ ਜਿਹੜਾ ਆਪਾਂ ਚਵਾ ਦਾਂਗੇ ਵੀਰ?
ਸਹੀ 9 ਕਿਲੋ ਦੁੱਧ ਹੈਗਾ ਥੱਲੇ।
9 ਕਿਲੋ ਦੁੱਧ, ਜਿੱਦਾਂ ਮਰਜ਼ੀ ਚੋ ਕੇ ਖੜੋ ਮੇਰਾ ਭਰਾ ਤਸੱਲੀ ਕਰਕੇ, ਠੀਕ ਆ।
ਦੋ ਡੰਗ ਚੋਵੇ ਕੋਈ ਆਪਦਾ।
ਤੇ ਮੁੱਲ ਇਹਦਾ ਦੇਣ ਲੈਣ ਕੀ ਆ?
ਇਹ ਸੰਧੂ ਸਾਹਿਬ 75, ਦੇਣ ਲੈਣ 70।
ਲਓ ਜੀ, 70,000 ਦੀ ਮੇਰਾ ਭਰਾ, ਠੀਕ ਆ ਜੀ, ਰੱਸਾ ਝੋਲੀ ਪਵਾ ਲਿਆ ਜੇ, 70,000 ਦੀ ਮਿਲ ਜੂਗੀ ਇਹ ਮੱਝ। ਪੂਰਾ ਦਿਖਾਉਣੇ ਆਪਾਂ, ਹਾਥੀ ਦਾ ਬੱਚਾ ਕਹਿ ਲਓ, ਫੁੱਲ ਵਜਨ ਲੋਡ ਦੇ ਵਿੱਚ ਆ। ਮੱਝ ਦਿਖਾ ਦਿਓ ਤਸੱਲੀ ਨਾਲ, ਅਡਰ ਕੁਆਲਿਟੀ ਦਿਖਾ ਦਿਆ ਜੇ। ਹਜੇ ਵੀ ਮੈਨੂੰ ਲੱਗਦਾ ਵੀ ਦਿਨ ਲੈ ਜੂ ਦੋ ਚਾਰ, ਹਨਾ?
ਹਾਂ ਹਾਂ ਸੰਧੂ ਸਾਹਿਬ, ਅਜੇ ਖੜੂਗੀ ਦਿਨ।
ਆਹ ਵਿਖਾ ਦਿਓ ਜਸ਼ਨ, ਬਹਿਣੀ ਇੱਕ ਬਹਿਣੀ ਵਾਲੇ ਪਾਸੇ ਮੋਟੇ ਤੌਰ ਤੇ ਕੈਮਰਾ ਮਾਰ ਕੇ ਪੂਰਾ ਸਟਰਕਚਰ ਚੈੱਕ ਕਰਾਓ ਇਹਦਾ।
ਅਜੇ। ਗਾਵਾਂ ਵਾਲਾ ਥੱਲਾ ਲੱਗਾ ਸੰਧੂ।